ਜੀ ਤੁਹਾਡਾ?
ਮੇਰਾ ਨਾਮ ਸਲਵਿੰਦਰ ਸਿੰਘ ਫੌਜੀ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਠੱਠਾ।
ਇਹ ਕੀ ਮਸਲਾ ਹੈ ਜਿਹੜਾ ਗਲੀ ਦੇ ਵਿੱਚ ਪਾਣੀ ਤੁਰਿਆ ਫਿਰਦਾ ਹੈ, ਸੜਕਾਂ ਤੇ ਵੀ ਪਾਣੀ ਖਲੋਣ ਡਿਆ ਹੈ?
ਇਹ ਮਸਲਾ ਜੀ ਪਿਛਲੇ 2 ਸਾਲ ਤੋਂ ਹੀ ਸਾਡਾ ਚੱਲ ਰਿਹਾ ਹੈ। ਇੱਕ ਸਾਡੇ ਹੀ ਪਿੰਡ ਦਾ ਵਿਅਕਤੀ ਹੈ ਜੋ ਪਹਿਲਾਂ ਤਾਂ ਉਹਨੇ ਕਬਜ਼ਾ ਕੀਤਾ ਹੈ ਪੰਚਾਇਤੀ ਜਗ੍ਹਾ ਤੇ, ਤਕਰੀਬਨ 4-5 ਕਨਾਲਾਂ ਥਾਂ ਹੈ, ਤੇ ਇਹਨੇ ਪਾਣੀ ਸਾਡਾ ਪਿੱਛੋਂ ਦੀ ਕਢਾਇਆ ਸੀ। ਹੁਣ ਉਹਨੇ ਉਧਰੋਂ ਵੀ ਜਿਹੜਾ ਬੰਦ ਪਾਣੀ ਕਰਕੇ ਤੇ ਗਲੀ 'ਚ ਕਰ ਦਿੱਤਾ ਗਿਆ ਹੈ, ਤੇ ਇਹ ਅੱਗੇ ਪਾਣੀ ਪੈ ਰਿਹਾ ਨੰਬਰੀ ਜਗ੍ਹਾ ਦੇ ਵਿੱਚ। ਤੇ ਕੱਲ੍ਹ ਨੂੰ ਉਹਨਾਂ ਵੀ ਕਿਹਾ ਵੀ ਅਸੀਂ ਵੀ ਜੋ ਹੈ ਪਾਣੀ ਆ ਇਹ ਕਰ ਦੇਣਾ ਬੰਦ। ਤੇ ਇਹ ਜੋ ਸਰਵਣ ਸਿੰਘ ਧੁੰਨ MLA ਸਾਹਿਬ ਇਹਦਾ ਮੌਕਾ ਵੇਖ ਕੇ ਗਏ ਨੇ, ਉਹ ਵੀ ਇਹਨਾਂ ਨੂੰ ਸਮਝਾ ਕੇ ਗਏ ਨੇ, ਸਰਪੰਚ ਨੇ ਇਹਨੂੰ ਸਮਝਾਇਆ ਹੈ, ਪਰ ਇਹ ਬੰਦਾ ਨਹੀਂ ਸਮਝਦਾ। ਅਸੀਂ ਦਰਖਾਸਤਾਂ 'ਚ ਵੀ ਸਭ ਕੁਛ BDPO Valtoha ਨੂੰ ਦੇ ਚੁੱਕੇ ਹਾਂ, ਪਰ ਇਹ ਹੁਣ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਆਓ ਜਾਈ ਜਿਹੜੀ ਆ ਮੱਖੀ ਤੋਂ ਘਰਿਆਲੇ ਨੂੰ ਰਾਹ ਜਾਂਦਾ ਹੈ, ਲੋਕ ਪਰੇਸ਼ਾਨ ਨੇ, 40 ਘਰ ਜਿਹੜੇ ਪਿੰਡ ਦੇ ਪਰੇਸ਼ਾਨ ਨੇ। ਤੇ ਇਹ ਪਾਣੀ ਦਾ ਸਾਡਾ ਕੋਈ ਵੀ ਹੱਲ ਨਹੀਂ ਹੋ ਰਿਹਾ। ਅਸੀਂ ਦਰਖਾਸਤ ਤੇ ਦਰਖਾਸਤ ਦੇ ਕੇ ਜਾ ਰਹੇ ਹਾਂ। ਸੈਕਟਰੀ ਨੇ ਮੌਕਾ ਵੇਖ ਲਿਆ, BDPO ਨੇ ਵੇਖ ਲਿਆ, ਜੋ ਪਟਵਾਰੀ ਆ ਉਹਨੇ ਮੌਕਾ ਦੇਖ ਲਿਆ, ਪਰ ਇਹਦਾ ਹੱਲ ਸਾਡਾ ਕੋਈ ਨਹੀਂ ਹੋ ਰਿਹਾ। ਅਸੀਂ ਬਹੁਤ ਪਰੇਸ਼ਾਨ ਹਾਂ। ਅਸੀਂ ਪ੍ਰਸ਼ਾਸਨ ਅਗਾੜੀ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਇਹ ਨਿਕਾਸੀ ਦਾ ਕੋਈ ਹੱਲ ਕਰਾਇਆ ਜਾਵੇ। ਬੱਚੇ ਸਕੂਲਾਂ 'ਚ ਜਾਂਦੇ ਨੇ, ਪਾਣੀ ਦੇ ਵਿੱਚ ਦੀ ਲੰਘ ਕੇ ਸਾਨੂੰ ਆਉਣਾ ਪੈਂਦਾ ਹੈ ਤੇ ਇਹਦਾ ਹੁਣ ਜੋ ਪਾਣੀ ਬੰਦ ਹੈ, ਉਹਦਾ ਮਸਲਾ ਹੱਲ ਕਰਾਇਆ ਜਾਵੇ ਜੀ।
ਹਾਂ ਭਾਈ, ਤੁਹਾਡਾ? ਕਿਹੜਾ ਪਿੰਡ ਹੈ ਜੀ? ਕੀ ਮਸਲਾ ਕੀ ਹੈ ਜਿਹੜਾ ਗਲੀ 'ਚ ਪਾਣੀ ਤੁਰਿਆ ਫਿਰਦਾ ਜੀ?
ਮਸਲਾ ਇਹ ਜੀ, 40-50 ਸਾਲ ਹੋ ਗਏ ਪਾਣੀ ਜਾਂਦੇ ਨੂੰ, ਛੱਪੜ ਨੂੰ ਜਾਂਦਾ ਸੀਗਾ ਪਾਣੀ। ਇਹ ਪਿੰਡ ਦਾ ਵਿਅਕਤੀ ਆ ਜਿਹਨੇ ਨੇ ਪਾਣੀ ਬੰਦ ਕਰਤਾ ਵਾ। ਇਹ ਹੁਣ ਪਾਣੀ ਸਾਰਾ ਗਲੀ ਦੇ ਵਿੱਚ ਆ ਰਿਹਾ ਜੀ।
ਨਹੀਂ, ਇਹ ਇਹ ਪਾਣੀ ਸਰਕਾਰੀ ਨਾਲੀ ਦਾ ਸੀ ਕਿ ਉਤਰਾ ਹੀ?
ਸਾਡਾ ਕੋਈ ਮਸਲਾ ਹੱਲ ਕੀਤਾ ਜਾਵੇ। ਇਹ ਸਰਕਾਰੀ ਨਾਲੇ ਦਾ ਸਰ।
ਅੱਛਾ, ਉਹਨੇ ਕਾਹਤੋਂ ਬੰਦ ਕੀਤਾ?
ਉਹ ਆਪਣੀ ਮਰਜ਼ੀ ਨਾਲ ਬੰਦ ਕਰੀ ਫਿਰਦਾ ਜੀ।
ਤੇ ਕੋਈ ਦਰਖਾਸਤਾਂ ਦਿੱਤੀਆਂ ਇਸ ਸੰਬੰਧੀ?
ਦਰਖਾਸਤਾਂ ਦਿੱਤੀਆਂ ਜੀ, ਕੋਈ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕੀਤੀ ਜੀ।
ਹੁਣ ਮੰਗ ਕੀ ਕਰਦੇ ਜੀ?
ਮੰਗ ਅਸੀਂ ਇਹੋ ਕਰਦੇ ਹਾਂ, ਪਾਣੀ ਸਾਡੇ ਦਾ ਵਿਕਾਸ ਹੋਣਾ ਚਾਹੀਦਾ ਜੀ।
ਹਾਂ ਬਾਈ, ਤੁਹਾਡਾ?
ਪਰਮਿੰਦਰ ਸਿੰਘ ਨਾਂ ਜੀ।
ਕੀ ਮਸਲਾ ਕੀ ਹੈ ਜਿਹੜਾ ਇਕੱਠੇ ਹੋਏ ਜੀ?
ਇਹ ਵੀਰ ਜੀ ਪਾਣੀ ਦਾ ਨਿਕਾਸੀ ਦਾ ਮਸਲਾ ਜੀ।
ਹਾਂਜੀ।
ਇਹ ਪਿੱਛੇ ਢੇਰਾ ਘਰ ਆ, ਉਹਨੇ ਬੰਦ ਕੀਤਾ ਜੀ, ਸਾਰੀ ਗਲੀ ਦਾ ਪਾਣੀ ਆਉਂਦਾ, 40 ਘਰਾਂ ਦਾ ਪਾਣੀ ਹੈ ਜੀ ਇਹ।
ਸਰਕਾਰੀ ਨਾਲੇ ਦੇ ਆ?
ਹਾਂਜੀ, ਸਰਕਾਰੀ ਨਾਲੇ ਦਾ ਜੀ।
ਤੇ ਕੋਈ ਐਪਲੀਕੇਸ਼ਨ ਦਿੱਤੀ ਹੈ?
ਐਪਲੀਕੇਸ਼ਨ ਅਸੀਂ ਸਾਰੇ ਮਹਿਕਮੇ ਨੂੰ, ਸਾਰੇ ਅਫਸਰਾਂ ਨੂੰ ਦਿੱਤੀਆਂ ਜੀ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਇਹ ਕਰਦੇ ਆ ਜੀ, ਜਿਹੜਾ ਪਾਣੀ ਜਿਹੜਾ ਵਾ ਨਿਕਾਸੀ ਜਿਹੜਾ ਖਾਲੇ ਦੇ ਵਿੱਚ ਜਿਹੜਾ ਜਾਂਦਾ ਨਾਲੇ ਦਾ, ਉਹ ਸਪਲਾਈ ਜਿਹੜੀ ਉਹ ਚਾਲੂ ਕੀਤੀ ਜਾਵੇ ਤੇ ਆਹ ਜਿਹੜਾ ਗਲੀ ਦੇ ਵਿੱਚ ਪਾਣੀ ਸਾਡਾ ਚੜ੍ਹਿਆ ਹੈ, ਆਉਣ ਜਾਣ 'ਚ ਬੜੀ ਪਰੇਸ਼ਾਨੀ ਆਉਂਦੀ ਆ। ਇਹਨੂੰ ਜਿਹੜਾ ਬੰਦ ਕਰਾ ਕੇ ਜਿਹੜੀ ਆ ਉਹ ਸਾਡਾ ਜਿਹੜਾ ਵਾ ਉਹ
ਇਹ ਜਿਹੜੀ ਇਹ ਗਲੀ ਆ, ਇਹ ਮੇਨ ਗਲੀ ਹੈ ਜਿਹੜੀ?
ਪਾਣੀ ਨਿਕਾਸੀ। ਹਾਂਜੀ, ਇਹ ਮੇਨ ਗਲੀ ਆ ਜੀ, ਪਿੰਡ ਦੀ ਮੇਨ ਗਲੀ ਇਹ ਆ। ਤੇ ਆਹ ਸੜਕ ਜਿਹੜੀ ਆ, ਇਹ ਜਿਹੜੀ ਆ ਗਾਂਹ ਦਿਆਲਪੁਰੇ ਨੂੰ ਜਾਂਦੀ ਆ ਜੀ, ਘਰਿਆਲੇ ਤੋਂ।